ਹਾਂਜੀ ਬਾਬਾ, ਜੋ ਅੱਜ ਦਾ ਸਮਾਗਮ ਰਚਿਆ, ਉਸ ਦੇ ਸੰਬੰਧ ਵਿੱਚ ਕੀ ਕਹਿਣਾ?
ਹਾਂਜੀ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਤੇ ਸਾਰੀ ਸਾਧ ਸੰਗਤ ਨੂੰ ਪਤਾ ਕਿ ਸਿੱਖ ਪੰਥ ਦੇ ਵਿੱਚ ਇਹ ਸ਼ਹੀਦੀ ਦਿਹਾੜੇ ਜੋ ਚੱਲ ਰਹੇ ਆ, ਇਹ ਗੁਰੂ ਕਲਗੀਧਰ ਮਹਾਰਾਜ ਤੇ ਇਹਨਾਂ ਦੇ ਸਮੁੱਚੇ ਸਰਬੰਸ ਦੇ ਵੱਲੋਂ ਲਾਸਾਨੀ ਸ਼ਹਾਦਤ ਆ। ਤੇ ਸਮੁੱਚੇ ਸੰਸਾਰ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਕਲਗੀਧਰ ਮਹਾਰਾਜ ਨੇ। ਦੁਨੀਆ ਦੇ ਵਿੱਚ ਬਹੁਤ ਜੰਗਾਂ ਐਸੀਆਂ ਹੋਈਆਂ ਨੇ ਜਿਨ੍ਹਾਂ ਦੇ ਸਿਰਨਾਵੇਂ ਇਤਿਹਾਸ ਦੇ ਵਿੱਚ ਆਉਂਦੇ ਨੇ, ਪਰ ਕੋਈ ਵੀ ਜੰਗ ਐਸੀ ਨਹੀਂ ਹੋਈ ਜਿਹੜੀ ਚਮਕੌਰ ਦੀ ਗੜ੍ਹੀ ਦੇ ਬਰਾਬਰ ਦੀ ਕਰ ਸਕੇ, ਕਿਉਂਕਿ ਕਲਗੀਧਰ ਮਹਾਰਾਜ ਆਪ ਉਸ ਜੰਗ ਦੇ ਬਾਰੇ ਲਿਖਦੇ ਆ, ਗੁਰਸਨਹਾ ਚੇਕਾਰੇ ਕੁਨਦ ਚਿਹਲ ਨਾਲ ਕਿ ਦਸ ਲੱਖ ਬਰਾਇਤ ਬਰੋ ਬੇਖਬਰ। ਦਸ ਲੱਖ ਦੀ ਮੁਗਲ ਫੌਜ ਮਹਾਰਾਜ ਕਹਿੰਦੇ ਚਾਲੀ ਭੁੱਖਣ ਭਾਣੇ ਤਿਹਾਏ ਸਿੰਘਾਂ ਦੇ ਉੱਪਰ ਆ ਕੇ ਚੜ੍ਹਦੀ ਆ। ਇੱਕ ਪਾਸੇ ਚਮਕੌਰ ਦੀ ਗੜ੍ਹੀ ਦੇ ਵਿੱਚ ਦੋ ਵੱਡੇ ਫਰਜ਼ੰਦ ਮਹਾਰਾਜ ਦੇ ਬਾਕੀ ਸਿੰਘ ਸ਼ਹਾਦਤਾਂ ਪਾਉਂਦੇ ਨੇ ਤੇ ਦੂਸਰੇ ਪਾਸੇ ਮਹਾਰਾਜ ਦੇ ਦੋ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਉਹ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਂਦਾ ਉਹਨਾਂ ਨੂੰ। ਇਹ ਐਸੀ ਮਿਸਾਲ ਜਿਹੜੀ ਸਿੱਖ ਪੰਥ ਦੇ ਵਿੱਚ ਸਪਤਾਹ ਚੱਲਦਾ, ਇਸ ਸਪਤਾਹ ਦੇ ਵਿੱਚ ਐਸੀ ਮਹਾਰਾਜ ਨੇ ਸੱਤ ਦਿਨਾਂ ਦੇ ਵਿੱਚ ਮਿਸਾਲ ਕਾਇਮ ਕੀਤੀ ਕਿ ਦੁਨੀਆ ਦੇ ਵਿੱਚ ਸਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ। ਪਰ ਅਜੋਕੇ ਸਮੇਂ ਦੇ ਵਿੱਚ ਜੇਕਰ ਆਪਣੇ ਸਿੱਖ ਪੰਥ ਦੇ ਵਿੱਚ ਦੇਖਿਆ ਜਾਵੇ ਜਾਂ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਆਪਣੇ ਨੌਜਵਾਨਾਂ ਦੇ ਵਿੱਚ ਬਹੁਤ ਇਹ ਗੱਲਾਂ ਦੇਖਣ ਨੂੰ ਆਉਂਦੀ ਹੈ ਕਿ ਉਹ ਸਿੱਖ ਇਤਿਹਾਸ ਦੇ ਨਾਲ ਟੁੱਟਦੇ ਜਾ ਰਹੇ ਆ। ਤੇ ਮਹਾਰਾਜ ਦੀ ਗੁਰਬਾਣੀ ਦਾ ਬਚਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਇਹ ਗੁਰੂ ਘਰ ਦੀਆਂ ਸਾਖੀਆਂ, ਗੁਰੂ ਕਾ ਇਤਿਹਾਸ ਇੱਕ ਐਸਾ ਹੈ ਜਿਹੜਾ ਉਹਨਾਂ ਵਿਗੜੇ ਹੋਏ ਪੁੱਤਰਾਂ ਨੂੰ ਵੀ ਸੁਪੁੱਤਰ ਬਣਾ ਸਕਦਾ ਹੈ। ਸੋ ਇਸੇ ਸੰਬੰਧ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਜਿਹੜਾ ਇਹ ਉੱਤਮ ਉਪਰਾਲਾ ਹੈ ਕਿ ਸਕੂਲਾਂ ਦੇ ਵਿੱਚੋਂ ਜਿਹੜੇ ਬੱਚੇ ਨੇ ਉਹ ਨੌਜਵਾਨਾਂ ਦੇ ਲਈ ਸੇਧ ਬਣ ਕੇ ਨਿਕਲ, ਤੇ ਇਹ ਗੁਰਮਤਿ ਮਾਰਚ ਜਿਹੜਾ ਕੱਢਿਆ ਜਾ ਰਿਹਾ ਇਹ ਸਮੁੱਚੇ ਪੋਹ ਮਹੀਨੇ ਦੇ ਜੋ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੈ। ਆਪ ਦੇਖ ਸਕਦੇ ਹੋ ਕਿ ਸਾਰੇ ਬੱਚੇ ਜਿਹੜੇ ਨੇ ਪਿੱਛੇ ਬਾਬਾ ਅਜੈ ਸਿੰਘ ਖਾਲਸਾ ਪਬਲਿਕ ਸਕੂਲ ਦੇ ਵਿਦਿਆਰਥੀ ਨੇ, ਬਾਬਾ ਅਜੈ ਸਿੰਘ ਕਾਲਜ ਦੇ ਵਿਦਿਆਰਥੀ ਨੇ, ਇਹ ਸਾਰੇ ਕੇਸਰੀਆਂ ਪੱਗਾਂ ਆਪਣੇ ਚੁੰਨੀਆਂ ਲੈ ਕੇ ਸਿਰਾਂ ਦੇ ਉੱਪਰ ਆਏ ਨੇ। ਤੇ ਇਹ ਅਸਲ ਦੇ ਵਿੱਚ ਕੇਸਰੀ ਰੰਗ ਇਹਦੇ ਸ਼ਹੀਦਾਂ ਦਾ ਰੰਗ ਹੁੰਦਾ, ਇਹ ਸ਼ਹੀਦੀ ਦਾ ਪ੍ਰਤੀਕ ਕਰਦੇ ਨੇ। ਤੇ ਮਹਾਰਾਜ ਗੁਰਬਾਣੀ ਦੇ ਅੰਦਰ ਆਪ ਕਹਿੰਦੇ ਨੇ ਕਿ ਇਹ ਸ਼ਹਾਦਤ ਦਾ ਜਿਹੜਾ ਪ੍ਰਤੀਕ ਹੈ ਨਾ, ਇਹ ਕਿਸੇ ਰੁਤਬੇ ਦੀ ਬਰਾਬਰੀ ਨਹੀਂ ਕਰ ਸਕਦਾ। ਸਿੱਖ ਪੰਥ ਦੇ ਵਿੱਚ ਸਭ ਤੋਂ ਉੱਪਰਲਾ ਦਰਜਾ ਜਿਹੜਾ ਹੈ ਉਹ ਮਹਾਰਾਜ ਨੇ ਗੁਰੂ ਮਹਾਰਾਜ ਨੂੰ ਆਪ ਬਖਸ਼ਿਆ, ਸ਼ਬਦ ਨੂੰ ਬਖਸ਼ਿਆ। ਉਸ ਤੋਂ ਬਾਅਦ ਮਹਾਰਾਜ ਆਪ ਜਿਹੜੇ ਉਹ ਸਿੱਖਾਂ ਨੂੰ ਬਖਸ਼ਿਸ਼ ਕਰਦੇ ਸੀ। ਪਰ ਅਜੋਕੇ ਸਮੇਂ ਦੇ ਵਿੱਚ ਜੇਕਰ ਸਭ ਤੋਂ ਉੱਚਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਅਦ ਵਾਲਾ ਦਰਜਾ ਜੇਕਰ ਸਿੱਖ ਪੰਥ ਦੇ ਵਿੱਚ ਕਿਸੇ ਸ਼ਖਸੀਅਤ ਨੂੰ ਮਿਲਦਾ ਹੈ ਤਾਂ ਉਹ ਸ਼ਹੀਦੀ ਨੂੰ ਮਿਲਦਾ ਹੈ, ਕਿ ਜਿਨੇ ਸਿੱਖ ਪੰਥ ਦੇ ਵਾਸਤੇ ਆਪਣੀ ਸ਼ਹਾਦਤ ਦਿੱਤੀ ਜਾਂ ਦੇਸ਼ ਦੇ ਵਾਸਤੇ, ਕੌਮ ਦੇ ਵਾਸਤੇ ਆਪਣਾ ਬਲੀਦਾਨ ਦਿੱਤਾ। ਇਹ ਸ਼ਹਾਦਤ ਹੈ ਕਿ ਸਮੁੱਚੇ ਸਿੱਖ ਪੰਥ ਨੂੰ, ਇਕੱਲੇ ਸਿੱਖ ਪੰਥ ਨੂੰ ਨਹੀਂ, ਸਮੁੱਚੇ ਵਿਸ਼ਵ ਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜਿਨ੍ਹਾਂ ਨੇ ਆਪਾ ਪਰ ਸਵਾਰਥ ਦੇ ਲਈ ਕਿ ਦੂਸਰਿਆਂ ਦੇ ਰੱਖਿਆ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਲਈ ਕਲਗੀਧਰ ਮਹਾਰਾਜ ਲਿਖਦੇ ਨੇ, ਧਰਮ ਹੇਤ ਸਾਕਾ ਜਿਨ ਕੀਆ, ਕਿ ਉਹਨਾਂ ਨੇ।